ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। PTC news ਤੇ AseesFeed ਇਸ ਵਾਰ ਲੈ ਕੇ ਆਏ ਨੇ AseesFeed Dairy Farm Helpline Season 6। Season 6 ਇਸ ਵਾਰ ਬਾਕੀ ਹੋਰ ਸੀਜ਼ਨਸ ਨਾਲੋਂ ਬਹੁਤ ਹੀ ਇੰਟਰਸਟਿੰਗ, ਐਕਸਾਈਟਿੰਗ ਹੋਣ ਜਾ ਰਿਹਾ ਹੈ। ਕਾਰਨ ਇਹ ਹੈ ਕਿ ਇਸ ਵਾਰ ਹੋਰ ਵੀ ਜ਼ਿਆਦਾ ਐਕਸਪਰਟਸ ਦੀ ਰਾਏ ਸਾਨੂੰ ਮਿਲੇਗੀ, ਬਹੁਤ ਸਾਰੇ ਇਨਾਮ ਵੀ ਤੁਹਾਨੂੰ ਮਿਲਣ ਵਾਲੇ ਨੇ ਤੇ ਬਹੁਤ ਸਾਰੇ ਜੋ ਲਾਹੇਵੰਦ ਜਾਣਕਾਰੀ ਹੈ ਉਹ ਤਾਂ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਮੇਰੇ ਨਾਲ ਦੋ ਬੇਹੱਦ ਖਾਸ ਮਹਿਮਾਨ ਜੁੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਆਏ ਸਵਾਲ ਜੋ ਤੁਹਾਡੇ ਵੱਲੋਂ ਆਣਗੇ, ਉਹਨਾਂ ਸਵਾਲਾਂ ਦਾ ਜੋ ਜਵਾਬ ਦੇਣਗੇ ਉਹ ਮੈਨੂੰ ਲੱਗਦਾ ਹੈ ਕਿ ਤੁਹਾਡੇ ਸਾਰੀ ਜ਼ਿੰਦਗੀ ਕੰਮ ਆਉਣ ਵਾਲੇ ਨੇ। ਮੈਂ ਇੱਕ ਇੱਕ ਕਰਕੇ ਇੰਟਰੋਡਿਊਸ ਕਰਵਾ ਦਿਆਂ, ਫਿਰ ਸਵਾਲ ਪੁੱਛਦੇ ਜਾਵਾਂਗੇ। ਇੱਕ ਗੱਲ ਹੋਰ ਵੀ ਹੈ ਕਿ ਮੇਰੇ ਨਾਲ ਨੈਦਰਲੈਂਡਸ ਤੋਂ ਆਏ ਨੇ ਪੌਲ ਹਲਸਨ ਜੀ, ਜੋ ਕਿ ਡੇਅਰੀ ਕੰਸਲਟੈਂਟ ਨੇ। ਲੰਬਾ ਚੌੜਾ ਤਜਰਬਾ ਹੈ, ਨੈਦਰਲੈਂਡਸ ਤੋਂ ਆਏ ਨੇ। DairyFarming ਦਾ ਉਹਨੂੰ ਮੱਕਾ ਕਿਹਾ ਜਾ ਸਕਦਾ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਲੋਕ ਉੱਥੋਂ ਸਿੱਖਦੇ ਨੇ। ਤਾਂ ਜੋ ਐਕਸਪਰਟ ਉੱਥੋਂ ਆਉਂਦਾ ਹੈ, ਉਹਨਾਂ ਨੂੰ ਆਪਣੇ ਸਟੂਡੀਓ 'ਚ ਬਿਠਾਉਣਾ ਸਾਡੇ ਲਈ ਇੱਕ ਚੰਗੀ ਗੱਲ ਹੋ ਸਕਦੀ ਹੈ, ਤੁਹਾਡੇ ਲਈ ਵੀ ਚੰਗੀ ਗੱਲ ਹੋ ਸਕਦੀ ਹੈ, ਕਿਉਂਕਿ ਐਕਸਪਰਟ ਦੇ ਮੂੰਹੋਂ ਜੋ ਗੱਲ ਆਏਗੀ ਤੁਹਾਨੂੰ ਉਸ ਦਾ ਫਾਇਦਾ ਹੀ ਹੋਏਗਾ, ਨੁਕਸਾਨ ਕੋਈ ਨਹੀਂ ਹੋਏਗਾ। ਦੂਜੇ ਐਕਸਪਰਟ ਨੇ Doctor Sumit Singh, quality assurance head ਨੇ AseesFeed ਦੇ ਤੇ ਡੇਅਰੀ ਕੰਸਲਟੈਂਟ ਨੇ ਇਹ ਵੀ। ਇਹਨਾਂ ਦਾ ਜਿਹੜਾ ਲੰਬਾ ਚੌੜਾ ਤਜਰਬਾ ਹੈ, ਉਹ ਮੈਂ ਇਸੇ ਕਰਕੇ ਕਹਿ ਰਿਹਾ ਕਿ ਦੋਨੋਂ ਜੋ ਐਕਸਪਰਟ ਨੇ, ਜਦੋਂ ਇਹ ਬੋਲਣਗੇ ਤਾਂ ਜੋ ਮੈਂ ਬੋਲੂੰਗਾ ਜਾਂ ਕੋਈ ਸੁਣੀ ਸੁਣਾਈ ਗੱਲ ਹੋਏਗੀ ਉਸ ਤੋਂ ਹਜ਼ਾਰ ਗੁਣਾ ਜ਼ਿਆਦਾ ਇਹਨਾਂ ਦਾ ਇੰਪੈਕਟ ਪਏਗਾ। ਇਸ ਕਰਕੇ ਅਸੀਂ ਇਸ ਐਪੀਸੋਡ ਦੇ ਵਿੱਚ ਇਹਨਾਂ ਨੂੰ ਆਪਣੇ ਨਾਲ ਜੋੜਿਆ। ਹੁਣ ਸਵਾਲ ਇਹ ਹੈ ਕਿ ਐਪੀਸੋਡ ਦਾ ਜੋ ਖਾਕਾ ਕੀ ਹੈ, ਗੱਲਬਾਤ ਕਿਹੜੀ ਗੱਲ ਤੇ ਕਰਨ ਜਾਵਾਂਗੇ, ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਪਰ ਜਿਹੜਾ ਸਾਡਾ ਹੈਲਪਲਾਈਨ ਨੰਬਰ, ਉਹਨੂੰ ਨੋਟ ਕਰਨਾ ਨਾ ਭੁੱਲਣਾ, ਸਕਰੀਨ ਤੇ ਵੀ ਚੱਲੇਗਾ, ਤੁਹਾਡੇ ਕੋਲ ਵੀ ਮੈਂ ਦੱਸ ਦੇਣਾ, 8699037369, ਇਹ ਹੈਲਪਲਾਈਨ ਨੰਬਰ ਹੈ। DairyFarming ਨਾਲ ਜੁੜਿਆ ਕੋਈ ਵੀ ਸਵਾਲ ਹੋਵੇ, ਕਦੇ ਵੀ ਮਿਸ ਕਾਲ ਮਾਰੋ, ਮੈਸੇਜ ਭੇਜੋ, ਸਾਡੇ ਕੋਲ ਰਜਿਸਟਰ ਹੋ ਜਾਏਗਾ, ਸੰਪਰਕ ਕੀਤਾ ਜਾਏਗਾ। ਤੁਹਾਡੇ ਹਰ ਜੋ ਸਮੱਸਿਆ ਹੈ, ਹਰ ਸਵਾਲ ਹੈ, ਉਹਦਾ ਅਸੀਂ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵਿਸ਼ੇ ਦੀ ਗੱਲ ਕਰੀਏ, ਇਸ ਐਪੀਸੋਡ ਦੀ ਜਿਸ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਸ ਦਾ ਨਾਮ ਹੈ ਕਾਊ ਕੰਫਰਟ, ਯਾਨੀ ਕਿ ਜੋ ਗਾਂ ਹੈ ਉਸ ਦੀ ਸੁੱਖ ਸੁਵਿਧਾ ਦਾ ਧਿਆਨ ਕਿਵੇਂ ਰੱਖਿਆ ਜਾਵੇ। ਕਿਉਂਕਿ ਮੇਰੇ ਨਾਲ ਪੌਲ ਹਲਸਨ ਜੀ ਨੇ, ਅੰਗਰੇਜ਼ੀ ਬੋਲਣਗੇ, ਪੰਜਾਬੀ ਅਸੀਂ ਹੈਗੇ ਹਾਂ, ਤੇ ਅਸੀਂ ਸਵਾਲ ਅੰਗਰੇਜ਼ੀ ਪੰਜਾਬੀ 'ਚ ਪੁੱਛਾਂਗੇ, ਇਹ ਜਵਾਬ ਦੇਣਗੇ ਤੇ ਇਹਨਾਂ ਦੇ ਜਵਾਬ ਨੂੰ ਹੋਰ ਸੌਖਾ ਕਰਕੇ ਦੱਸਣ ਲਈ ਡਾਕਟਰ ਸੁਮਿਤ ਸਿੰਘ ਸਾਡੇ ਨਾਲ ਤਾਂ ਮੌਜੂਦ ਹੈ ਹੀ ਨੇ। ਤਾਂ ਇਹ ਬਹੁਤ ਇੰਟਰਸਟਿੰਗ ਜੋ ਹੈ ਐਪੀਸੋਡ ਹੋਣ ਜਾ ਰਿਹਾ ਹੈ। ਤਾਂ ਮੇਰਾ ਜੋ ਪਹਿਲਾ ਸਵਾਲ ਹੈ, ਜੋ ਕਾਊ ਕੰਫਰਟ ਹੈ, Mister Paul Hulsen, I'll come to you. ਜਿਹੜਾ ਮੈਂ ਪੰਜਾਬੀ 'ਚ ਦੱਸ ਦੂੰ ਮੈਂ ਪੁੱਛਣ ਕੀ ਜਾ ਰਿਹਾ ਇਹਨਾਂ ਨੂੰ, ਉਹ ਇਹ ਹੈ ਕਿ ਕਾਊ ਕੰਫਰਟ ਦਾ ਮਤਲਬ ਕੀ ਹੈ, ਯਾਨੀ ਗਾਂ ਦਾ ਸੁੱਖ ਸੁਵਿਧਾ ਦਾ ਮਤਲਬ ਕੀ ਹੈ, ਗਾਂ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਆਰਾਮਦਾਇਕ ਕਿਵੇਂ ਬਣਾਇਆ ਜਾ ਸਕਦਾ, ਉਸ ਨਾਲ ਸੰਬੰਧਿਤ ਮੇਰਾ ਸਵਾਲ ਹੁਣ ਮੈਂ ਅੰਗਰੇਜ਼ੀ 'ਚ ਪੁੱਛ ਲਾਂਗਾ ਤੇ ਇਸ ਦਾ ਜਵਾਬ ਦੇਣਗੇ ਤੇ ਇਹਨੂੰ ਹੋਰ ਸੌਖਾ ਕਰ ਦੇਣਗੇ ਡਾਕਟਰ ਸੁਮਿਤ ਸਿੰਘ ਜੀ।
Paul Hulson, my question is, what do we mean by cowcomfort and what are the points a farmer must notice to know if his cows are comfortable or stressed?
Okay, first I would like to say I was 25 years a dairy farmer in the Netherlands. Now I'm farmer advisor. I've been here for 7 days, so I'll try to share some of my knowledge and what I've already seen here in India. With cowcomfort, we mean that we brought the cow from outside, from nature, into the barn. And now to keep the cows as comfortable as possible, we want to bring nature also into the barn. And then you have 6 really important points. And the first 3 are really cheap. That's air. You want to have them really nice fresh air. You want to have the same light as in nature. And the third one is water. And a cow drinks a lot of water a day, between 100 and 150 liters a day, depending on how much milk she produces and the temperature outside. So she needs 24 hours a day fresh and clean water. Then 3 points that are more costly, and that's rest. So a cow wants to rest and she needs about the same space as she had in nature. And that was the fifth one, space. She needs a lot of space because she is interacting with the other cows, and if there's a boss cow coming, then the shy cow needs to be able to run away from the boss cow. And the sixth one, and that's the most expensive one, is feed. You need really good feed, especially for the cows, to make her as comfortable as possible.
ਜਿਵੇਂ ਕਿ ਮਿਸਟਰ ਪੌਲ ਨੇ ਤੁਹਾਨੂੰ ਦੱਸਿਆ ਕਿ ਆਪਣਾ ਇਹ as a dairy consultant Netherland ਤੋਂ ਇੱਥੇ ਆਪਣੇ ਇੰਡੀਆ 'ਚ ਆਏ ਨੇ, ਪਰ ਇਸ ਤੋਂ ਪਹਿਲਾਂ 25 ਸਾਲ ਇਹਨਾਂ ਨੇ DairyFarming ਹੀ ਕੀਤੀ ਹੈ ਤੇ ਇਹ ਡੇਅਰੀ ਫਾਰਮਰ ਹੀ ਰਹੇ ਆ ਤੇ ਬਹੁਤ ਬਰੀਕੀ ਨਾਲ ਇਹਨਾਂ ਨੇ DairyFarming ਦੀ ਚੀਜ਼ਾਂ ਜਿਹੜੀਆਂ ਉਹ ਦੇਖੀਆਂ। ਜਿਹੜਾ ਕਿ ਸਵਾਲ ਪੁੱਛਿਆ ਗਿਆ ਕਿ ਕਾਊ ਕੰਫਰਟ ਕਿਆ ਹੈ, ਕਿਵੇਂ ਆਪਾਂ ਉਹਨੂੰ ਜਾਂਚ ਸਕਦੇ ਹਾਂ, ਤੇ ਇਹਨਾਂ ਨੇ 6 ਚੀਜ਼ਾਂ ਦਾ ਜ਼ਿਕਰ ਕੀਤਾ। ਉਹਨਾਂ ਵਿੱਚ ਜਿਹੜੀ ਪਹਿਲੀਆਂ ਤਿੰਨ ਹੈ ਉਹ ਬਹੁਤ ਸਸਤੇ ਜਾਂ ਤੁਸੀਂ ਕਹਿੰਦੇ ਹੋ ਕਹਿ ਸਕਦੇ ਹੋ ਫ੍ਰੀ ਸਾਨੂੰ ਮਿਲਦੀਆਂ। ਸਭ ਤੋਂ ਪਹਿਲਾਂ ਹਵਾ, ਕਿ ਹਵਾ ਹਮੇਸ਼ਾ ਤੁਹਾਡੇ ਸ਼ੈੱਡ 'ਚ ਤਾਜ਼ੀ ਫਰੈਸ਼ ਹਵਾ ਜਿਹੜੀ ਹੈ ਉਹ ਹੋਣੀ ਚਾਹੀਦੀ, ਚਾਹੇ ਵੈਂਟੀਲੇਸ਼ਨ ਜਿਹੜੀ ਚੰਗੀ ਹੋਵੇ। ਦੂਸਰੀ ਲਾਈਟ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਪੂਰੀ ਲਾਈਟ ਜਿਹੜੀ ਸ਼ੈੱਡ ਦੇ ਵਿੱਚ ਹੋਣੀ ਚਾਹੀਦੀ ਹੈ ਤਾਂ ਕਿ ਪਸ਼ੂ ਆਪਣੀ ਜਿਹੜੀ ਐਕਟੀਵਿਟੀ ਹੈ ਉਹ ਦਿਖਾ ਸਕੇ। ਤੀਸਰਾ ਪਾਣੀ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇੱਕ ਗਾਂ 100 ਤੋਂ 150 ਲੀਟਰ ਪਾਣੀ ਜਿਹੜਾ ਦਿਨ 'ਚ ਪੀਂਦੀ ਹੈ, ਉਹ ਡਿਪੈਂਡ ਕਰਦਾ ਕਿ ਕਿੰਨਾ ਦੁੱਧ ਦੇ ਰਹੀ ਹੈ, ਬਾਹਰ ਟੈਂਪਰੇਚਰ ਕਿੰਨਾ ਹੈ, ਤੇ ਇੱਕ ਫਰੈਸ਼ ਤੇ ਸਾਫ਼ ਪਾਣੀ ਜਿਹੜਾ ਉਹ 24 ਘੰਟੇ ਜਿਹੜਾ ਗਾਂ ਨੂੰ ਅਵੇਲੇਬਲ ਹੋਣਾ ਚਾਹੀਦਾ। ਅਗਲੀਆਂ ਤਿੰਨ ਚੀਜ਼ਾਂ ਜਿਹੜੀਆਂ ਉਹ ਜਿਹਦੀ ਸਾਨੂੰ ਕੋਸਟ ਪੇ ਕਰਨੀ ਸਕਦੀ ਹੈ, ਮਤਲਬ ਉਹ ਥੋੜ੍ਹੀ ਐਕਸਪੈਂਸਿਵ ਹੈ, ਮਹਿੰਗੀਆਂ ਨੇ, ਉਹ ਹੈ ਰੈਸਟ, ਕਿ ਪਸ਼ੂ ਨੂੰ ਘੱਟੋ ਘੱਟ 12-13 ਘੰਟੇ ਰੈਸਟ ਹੋਣੀ ਚਾਹੀਦੀ ਹੈ। ਉਹ ਤਾਂ ਹੀ ਹੋਊਗਾ ਜੇ ਤੁਹਾਡਾ ਸਰਫੇਸ ਜਿਹੜਾ ਹੈ ਉਹ ਚੰਗਾ ਹੈ, ਸੁੱਕਾ ਹੈ ਤੇ ਡਰਾਈ ਹੈ ਤੇ ਪੋਲਾ ਥਾਂ ਹੈ। ਦੂਸਰੀ ਚੀਜ਼ ਸਪੇਸ, ਕਿ ਪੂਰੀ ਸਪੇਸ ਹਰ ਗਾਂ ਨੂੰ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਆਪਣਾ ਨੈਚੁਰਲ ਬਿਹੇਵੀਅਰ ਹੈ ਉਹ ਉਹਨੂੰ ਦੱਸ ਸਕੇ। ਤੇ ਲਾਸਟ ਪਾਰਟ ਹੈ ਫੀਡ। ਫੀਡ ਮਤਲਬ ਪੂਰਾ ਰਾਸ਼ਨ ਦੀ ਗੱਲ ਹੋ ਰਹੀ ਹੈ। ਚੰਗੀ ਫਰੈਸ਼ ਫੀਡ ਜਿਹੜੀ ਹੈ 24 ਘੰਟੇ ਪਸ਼ੂ ਨੂੰ ਅਵੇਲੇਬਲ ਹੋਣੀ ਚਾਹੀਦੀ ਹੈ। ਇੱਕ ਚੀਜ਼ ਦਾ ਇਹਨਾਂ ਨੇ ਹੋਰ ਜ਼ਿਕਰ ਕੀਤਾ ਕਿ ਪਸ਼ੂ ਨੇਚਰ 'ਚੋਂ ਆਪਾਂ ਚੱਕ ਕੇ ਸ਼ੈੱਡ 'ਚ ਲਿਆਏ ਹਾਂ, ਆਪਦੇ ਫਾਰਮ 'ਤੇ ਲਿਆਏ ਹਾਂ, ਤੇ ਹੁਣ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹੀ ਕੰਡੀਸ਼ਨ, ਉਹ ਨੇਚਰ ਅਸੀਂ ਆਪਦੇ ਫਾਰਮ 'ਤੇ ਵੀ ਲੈ ਕੇ ਆਈਏ ਤਾਂ ਕਿ ਪਸ਼ੂ ਜਿਹੜਾ ਚੰਗੀ ਤਰ੍ਹਾਂ ਆਪਦੀ ਸਾਰੀ ਐਕਟੀਵਿਟੀਜ਼ ਕਰੇ ਤੇ ਚੰਗਾ ਦੁੱਧ ਦੇਵੇ।
ਜੀ ਸੁਮੀਤ ਸਿੰਘ ਜੀ, ਤੁਸੀਂ ਥੋੜਾ ਤੁਹਾਡਾ ਧੰਨਵਾਦ ਕਿ ਤੁਸੀਂ ਆਸਾਨ ਸ਼ਬਦਾਂ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਲਈ ਪੌਲ ਹਲਸਨ ਜੀ ਦਾ ਜੋ ਜਵਾਬ ਸੀ ਉਸ ਨੂੰ ਸਮਝਾਇਆ। ਅਗਲੇ ਸਵਾਲ ਤੱਕ ਪਹੁੰਚਦੇ ਹਾਂ, ਫਿਰ ਮੈਂ ਉਹਨੂੰ ਫਿਰ ਮੁੜ ਕੇ ਅੰਗਰੇਜ਼ੀ 'ਚ ਪੁੱਛ ਲਾਂਗਾ। ਇਹ ਸਵਾਲ ਸਾਡੇ ਕੋਲ ਆਇਆ ਹੈ ਕਿ ਗਾਂ ਨੂੰ ਕਿੰਨੇ ਦੇਰ ਤੱਕ ਰੋਜ਼ ਲੇਟਣਾ ਚਾਹੀਦਾ ਹੈ ਜਾਂ ਉਹਦੇ ਵਿੱਚ ਕੋਈ ਲੰਗੜੇਪਨ ਦੀ ਸਮੱਸਿਆ ਹੈਗੀ ਹੈ, ਉਸ ਨੂੰ ਕਿਵੇਂ ਨਜਿੱਠਣਾ ਚਾਹੀਦਾ ਹੈ, ਇਸ ਦੇ ਕਾਰਨ ਕੀ ਹੋ ਸਕਦੇ ਨੇ, ਪ੍ਰਬੰਧਨ ਕੀ ਹੋ ਸਕਦੇ ਨੇ। So Mr. Paul, my question is, how much time should a cow ideally spend lying down every day, and if a cow is lying less or showing signs of lameness, what could be the reasons and how can farmers manage it?
A cow needs to lie down as much as possible. In nature, she probably will lie at least 14, 15 hours a day. So if you see a cow is lying down less, then you need to check what's going on there. The beds may be wrong. If you have cubicles, the cubicles can be not wide enough or too short. The bedding can be not soft enough. So what you really like is, again, to bring nature inside, that she will do the same as she will do in nature. It's for every hour that a cow lies less than 14 hours, or every hour she lies less, you're going to lose milk. You're going to lose at least a liter of milk for every hour that she lies less down in the barn. Because when she lies, she's not standing on her feet and she's not losing energy. And also the blood can run really well through her body. And not standing on her feet will also prevent getting lame for her.
ਇਹ ਕਹਿ ਰਹੇ ਕਿ ਹਾਂ, ਜਿਹੜੀ ਰੈਸਟ ਹੈ ਉਹ ਇੱਕ ਦੁਧਾਰੂ ਗਾਂ ਜਾਂ ਸਭੀ ਜਿਹੜੇ ਵੀ ਸਾਰੀਆਂ ਗਾਵਾਂ ਲਈ ਬਹੁਤ ਜ਼ਰੂਰੀ ਹੈ। ਕਹਿ ਰਹੇ ਕਿ ਘੱਟੋ ਘੱਟ 14 ਘੰਟੇ ਜਿਹੜੀ 13 ਤੋਂ 14 ਘੰਟੇ ਜਿਹੜੀ ਗਾਂ ਰੈਸਟ ਕਰਦੀ ਹੈ, ਲੰਮੇ ਪੈ ਕੇ ਜਗਾਲੀ ਕਰਦੀ ਹੈ, ਤੇ ਉਹ ਇੰਨਾ ਟਾਈਮ ਜਿਹੜੀ ਹੈ ਗਾਂ ਨੂੰ ਬੈਠਣਾ ਚਾਹੀਦਾ, ਜ਼ਰੂਰੀ ਹੈ। ਸੇਮ ਗੱਲ ਉਹ ਦੁਹਰਾ ਰਹੇ ਹੈ ਕਿ ਜੋ ਨੇਚਰ ਉਹਨੂੰ ਦੇ ਰਹੀ ਹੈ ਵੈਸੀ ਹੀ ਕੰਡੀਸ਼ਨ ਤੁਸੀਂ ਦਿਓ ਤਾਂ ਕਿ ਗਾਂ ਜਿਹੜੀ ਹੈ ਜ਼ਿਆਦਾ ਟਾਈਮ ਬੈਠ ਕੇ ਜੁਗਾਲੀ ਕਰ ਸਕੇ।
ਨਾਲ ਨਾਲ ਲੇਮਨੈਸ, ਜਿੰਨੀ ਜ਼ਿਆਦਾ ਗਾਂ ਖੜੀ ਰਹੂਗੀ, ਉਹਦੇ ਖੁਰਾਂ ਤੇ ਪ੍ਰੈਸ਼ਰ, ਲੱਤਾਂ ਤੇ ਪ੍ਰੈਸ਼ਰ ਓਨਾ ਜ਼ਿਆਦਾ ਰਹੂਗਾ ਤੇ ਉਹ ਲੇਮ ਹੋਣ ਦੇ ਚਾਂਸ ਉਹਨੂੰ ਜਿਹੜੇ ਆ ਉਹ ਜ਼ਿਆਦਾ ਹੋਣਗੇ। ਜਿਵੇਂ ਇਹਨਾਂ ਨੇ ਦੱਸਿਆ ਕਿ ਹੋ ਸਕੇ ਕਈ ਵਾਰੀ ਆਪਾਂ ਕਿਊਬੀਕਲ ਲਗਾ ਦਿੰਦੇ ਹਾਂ ਜਾਂ ਆਪਣੀ ਕਿਊਬੀਕਲ ਦਾ ਜਿਹੜਾ ਲੈਂਥ ਹੈ, ਡੈਪਥ ਹੈ, ਉਹ ਪ੍ਰੋਪਰ ਨਹੀਂ ਹੁੰਦੀ, ਗਾਂ ਜ਼ਿਆਦਾ ਲੰਬੀ ਹੁੰਦੀ, ਆਪਾਂ ਛੋਟਾ ਕਿਊਬੀਕਲ ਬਣਾ ਦਿੰਦੇ ਹਾਂ। ਕਿਊਬੀਕਲ ਦੀ ਚੌੜਾਈ ਪੂਰੀ ਨਹੀਂ ਹੁੰਦੀ। ਕਈ ਵਾਰੀ ਡਿਜ਼ਾਈਨ ਐਸਾ ਹੁੰਦਾ ਕਿ ਪਸ਼ੂ ਨੂੰ ਤਕਲੀਫ ਹੋ ਰਹੀ ਹੈ ਤਾਂ ਉਸ ਕੰਡੀਸ਼ਨ 'ਚ ਪਸ਼ੂ ਜਿਹੜਾ ਉਹ ਘੱਟ ਬੈਠੂਗਾ, ਤਾਂ ਤੁਹਾਨੂੰ ਦੇਖਣਾ ਪੈਣਾ ਕਿ ਗਾਂ ਤੁਹਾਡੀ ਘੱਟ ਘੱਟ ਕਿਉਂ ਬੈਠ ਰਹੀ ਹੈ। ਇਸੇ ਤਰ੍ਹਾਂ ਇਹ ਕਹਿ ਰਹੇ ਕਿ 14 ਘੰਟੇ ਤੋਂ ਜਿੰਨੇ ਘੰਟੇ ਘੱਟ ਉਹ ਬੈਠੂਗੀ, ਇੰਨਾ ਹੀ ਤੁਸੀਂ ਦੁੱਧ ਵੀ ਲੂਜ਼ ਕਰੋਗੇ। ਕਿ ਅਗਰ ਫੋਰ ਐਗਜ਼ਾਮਪਲ 14 ਘੰਟੇ ਉਹਨੇ ਰੈਸਟ ਕਰਨੀ ਸੀ, ਜੇ 13 ਘੰਟੇ ਉਹ ਰੈਸਟ ਕਰਦੀ ਹੈ ਤਾਂ 1 ਘੰਟੇ ਦਾ ਉਹ ਕਹਿ ਰਹੇ ਕਿ ਹੋ ਸਕਦਾ ਜ਼ਿਆਦਾ ਵੀ ਹੋ ਸਕਦਾ ਘੱਟ, ਪਰ ਘੱਟੋ ਘੱਟ 1 ਲੀਟਰ ਉਹਨੇ ਦੁੱਧ ਘੱਟ ਦੇਣਾ, ਕਿਉਂਕਿ ਜਦੋਂ ਪਸ਼ੂ ਬੈਠਦਾ, ਰੈਸਟ ਕਰਦਾ, ਜਗਾਲੀ ਕਰਦਾ, ਉਹਦੇ ਅੰਦਰ ਜਿਹੜੀ ਖੂਨ ਦੀ ਸਰਕੂਲੇਸ਼ਨ ਉਹ ਚੰਗੀ ਹੁੰਦੀ ਹੈ ਤੇ ਪਸ਼ੂ ਜਿਹੜਾ ਹੋਰ ਚੰਗਾ ਦੁੱਧ ਦੇ ਸਕਦਾ ਤੇ ਦੂਸਰਾ ਲੇਮਨੈਸ ਤੋਂ ਵੀ ਜਿਹੜਾ ਬਚਾਅ ਉਹ ਹੋ ਸਕਦਾ।
ਜੀ ਡਾਕਟਰ ਸੁਮਿਤ ਸਿੰਘ ਜੀ, ਤੁਸੀਂ ਧੰਨਵਾਦ ਕਿ ਇੰਨਾ ਆਸਾਨ ਤਰੀਕੇ ਨਾਲ ਸਾਨੂੰ ਦੱਸਿਆ ਹੈ। ਮੋਟੀ ਜਿਹੀ ਗੱਲ ਸਾਨੂੰ ਇਹ ਸਮਝ ਆ ਗਈ ਹੈ ਕਿ ਜੇਕਰ ਸਾਡਾ ਪਸ਼ੂ ਜ਼ਿਆਦਾ ਦੇਰ ਤੱਕ ਖੜਾ ਰਹਿੰਦਾ ਹੈ ਤਾਂ ਇਸ ਦਾ ਮਤਲਬ ਕਿ ਸਮਥਿੰਗ is wrong, ਔਰ ਜੇ ਜ਼ਿਆਦਾ ਆਰਾਮ ਕਰ ਰਿਹਾ ਤਾਂ ਉਹ ਤੁਹਾਡੇ ਲਈ ਹੈਲਦੀ ਇੱਕ ਸਾਈਨ ਹੋ ਸਕਦਾ। ਪਰ ਇਹ ਮੋਟੀ ਜਿਹੀ ਗੱਲ ਹੈ ਕਿ ਆਪਣੇ ਪਸ਼ੂ ਨੂੰ ਆਬਜ਼ਰਵ ਤੁਹਾਨੂੰ ਕਰਨਾ ਪਏਗਾ ਕਿ ਜ਼ਿਆਦਾ ਖੜਾ ਕਿਉਂ ਹੋ ਰਿਹਾ, ਕਿ ਇਹਦੇ ਕਾਰਨ ਕੀ ਹੋ ਸਕਦੇ ਨੇ, ਉਹਦਾ ਅਸਰ ਸਿੱਧਾ ਹੀ ਤੁਹਾਡੇ ਦੁੱਧ ਤੇ ਜੋ ਪ੍ਰੋਡਕਸ਼ਨ ਹੈ ਉਸ ਤੇ ਪਏਗਾ। ਤਾਂ ਅਗਲਾ ਸਵਾਲ ਇਹ ਹੈ ਕਿ ਕਈ ਕਿਸਾਨ ਕੀ ਕਰਦੇ ਕਿ ਆਪਣੇ ਪਸ਼ੂ ਨੂੰ ਕੰਕਰੀਟ ਵਾਲੀ ਥਾਂ ਜਿਹੜੀ ਹੈ ਉੱਥੇ ਰੱਖਣਾ ਪਸੰਦ ਕਰਦੇ, ਕਈ ਥੋੜਾ ਪੋਲਾ ਜਿਹਾ ਜੋ ਥਾਂ ਹੁੰਦਾ ਉੱਥੇ ਰੱਖਣਾ ਪਸੰਦ ਕਰਦੇ। ਤਾਂ ਇਹਦਾ ਬਿਹਤਰ ਤਰੀਕਾ ਕੀ ਹੈ, ਇਹ ਸਾਡਾ ਸਵਾਲ ਹੋਣ ਵਾਲਾ ਹੈ। ਤਾਂ ਪੌਲ ਹਲਸਨ ਲਈ ਮੇਰਾ ਸਵਾਲ ਜਿਹੜਾ ਰਹੇਗਾ ਉਹ ਮੈਂ ਪੜ੍ਹਦਾ ਅੰਗਰੇਜ਼ੀ 'ਚ, ਉਹ ਹੈ ਕਿ some of the farmers use hard concrete floor while others prefer soft bedding such as sand, cow dung, etc. So which sand or which material is best bedding for dairy animals?
It's the easiest way what I do, what we say as advisors, is to do the knee test. If you do the knee test, if you fall with your knees on top of the surface where your cows need to rest, and you're hurting your knees, it's the same for the cows. So the cow will also hurt their knees. If your knees get wet, it's too dirty, it's too wet. So you need to adjust some things there. For me, the top 10 in bedding materials is the first 5 is good sand. Sand is like in nature, so sand is soft, sand is clean, and sand will give a comfortable bed for your cows. The number 6 could be, if you don't have good enough access to sand, could be chopped straw mixed together with calcium carbonate and some water. After that, you could use clean straw for the bedding, and finally, if you don't have access to all of those, you could use some kind of water bed on top of a foam layer. So when the cow lies down, then she will first lie down on top of the foam, and afterwards the water bed will keep her very comfortable.
ਜਿਵੇਂ ਕਿ ਮਿਸਟਰ ਪੌਲ ਨੇ ਦੱਸਿਆ ਕਿ ਜੇ ਤੁਸੀਂ ਅਗਰ ਜਾਣਨਾ ਹੈ ਕਿ ਤੁਹਾਡੀ ਜਿਹੜੀ ਬੈਡਿੰਗ ਹੈ ਉਹ ਚੰਗੀ ਹੈ ਜਾਂ ਨਹੀਂ ਹੈ, ਉਹਦੇ ਲਈ ਇੱਕ ਤਰੀਕਾ ਇਹਨਾਂ ਨੇ ਲੱਭਿਆ ਕਿ ਤੁਸੀਂ ਨੀ ਟੈਸਟ ਕਰੋ। ਨੀ ਟੈਸਟ ਮਤਲਬ ਆਪਦੇ ਗੋਡੇ ਜਿਹੜੇ ਹੈ ਉਸ ਥਾਂ 'ਤੇ ਲਾਓ। ਅਗਰ ਤੁਸੀਂ ਗੋਡੇ ਲਾ ਰਹੇ ਹੋ ਤਾਂ ਤੁਹਾਨੂੰ ਤਕਲੀਫ ਹੋ ਰਹੀ ਹੈ, ਤਾਂ ਇਹਦਾ ਮਤਲਬ ਗਾਂ ਨੂੰ ਵੀ ਤਕਲੀਫ ਹੋ ਰਹੀ ਹੈ ਤੇ ਉਹ ਤਕਲੀਫ ਨਹੀਂ ਹੋਣੀ ਚਾਹੀਦੀ। ਉਸੇ ਤਰ੍ਹਾਂ ਅਗਰ ਤੁਹਾਡੇ ਗੋਡੇ ਗਿੱਲੇ ਹੋ ਰਹੇ ਹੈ, ਮਤਲਬ ਉਹ ਜਗ੍ਹਾ ਸਾਫ਼ ਨਹੀਂ ਹੈ, ਤੇ ਉਹ ਗਾਂ ਲਈ ਵੀ ਉਹ ਜਗ੍ਹਾ ਸਾਫ਼ ਜਿਹੜੀ ਹੈ ਉਹ ਨਹੀਂ ਹੈ। ਤੇ ਅੱਗੇ ਉਹ ਦੱਸ ਰਹੇ ਕਿ ਕਿਹੜੀ ਕਿਹੜੀ ਚੀਜ਼ ਆਪਾਂ ਕਰ ਸਕਦੇ ਹਾਂ। ਸਭ ਤੋਂ ਬੈਸਟ ਉਹਨਾਂ ਨੇ ਦੱਸਿਆ ਕਿ ਸੈਂਡ, ਕਿ ਮਿੱਟੀ ਜਾਂ ਰੇਤਲੀ ਮਿੱਟੀ ਜਿਹੜੀ ਮਿਕਸ ਕਰਕੇ ਆਪਾਂ ਯੂਜ਼ ਕਰਦੇ ਹਾਂ, ਉਹ ਨੇਚਰ ਦੇ ਵਿੱਚ ਪਸ਼ੂ ਉੱਥੇ ਹੀ ਬੈਠਣਾ ਪਸੰਦ ਕਰਦਾ। ਦੂਸਰਾ ਉਹਨੇ ਕਿਹਾ ਕਿ ਅਗਰ ਨਹੀਂ ਉਨੀ ਅਵੇਲੇਬਲ ਤੁਹਾਨੂੰ ਮਿੱਟੀ ਮਿਲਦੀ, ਤਾਂ ਤੂੜੀ ਜਾਂ ਪਰਾਲੀ ਨੂੰ ਚੌਪ ਕਰਕੇ ਉਹਦੇ ਵਿੱਚ ਥੋੜ੍ਹੀ ਜਿਹੀ ਕਲੀ ਮਿਲਾ ਕੇ, ਤਾਂ ਕਿ ਉਹ ਇਨਫੈਕਸ਼ਨ ਨਾ ਹੋਵੇ, ਥੋੜ੍ਹਾ ਜਿਹਾ ਪਾਣੀ ਰਲਾ ਕੇ ਇੱਕ ਬੈਡਿੰਗ ਅਸੀਂ ਬਣਾ ਸਕਦੇ ਹਾਂ। ਉਹ ਵੀ ਸੇਫ ਹੈ ਤੇ ਪਸ਼ੂ ਉਸ 'ਤੇ ਵੀ ਚੰਗੀ ਤਰ੍ਹਾਂ ਬੈਠ ਸਕਦਾ। ਤੀਸਰੀ ਉਹਨਾਂ ਨੇ ਕਿਹਾ ਕਿ ਅਗਰ ਕੰਕਰੀਟ ਹੈਗਾ ਤਾਂ ਉਸ 'ਤੇ ਸਪੈਸ਼ਲ ਮੈਟ ਆਉਂਦੇ ਆ ਕਿ ਥੱਲੇ ਫੋਮ ਹੁੰਦੀ ਹੈ, ਉਹਦੇ ਉੱਪਰ ਇੱਕ ਤੁਸੀਂ ਕਹਿ ਸਕਦੇ ਹੋ ਕਿ ਪਲਾਸਟਿਕ 'ਚ ਪਾਣੀ ਭਰਿਆ ਹੁੰਦਾ, ਜਿਹਨੂੰ ਆਪਾਂ ਵਾਟਰ ਬੈੱਡ ਕਹਿੰਦੇ ਹਾਂ, ਤੇ ਉੱਥੇ ਪਸ਼ੂ ਬੈਠ ਸਕਦਾ ਹੈ ਤੇ ਉਹ ਉੱਥੇ ਵੀ ਜਿਹੜੇ ਪਸ਼ੂ ਨੂੰ ਬੈਠਣ 'ਚ ਤਕਲੀਫ ਨਹੀਂ ਹੋਊਗੀ। ਇਸ ਦਾ ਮਤਲਬ ਕਿ ਜਿੱਥੇ ਅਗਰ ਅਸੀਂ ਬੈਠ ਸਕਦੇ ਹਾਂ, ਅਸੀਂ ਲੇਟ ਸਕਦੇ ਹਾਂ, ਸਾਫ਼ ਸੁਥਰੀ ਜਗ੍ਹਾ ਤੇ ਪੋਲੀ ਥਾਂ ਹੀ ਪਸ਼ੂਆਂ ਲਈ ਬੈਸਟ ਹੈ।
ਬਹੁਤ ਹੀ ਮਤਲਬ ਬਹੁਤ ਪਸੰਦ ਆਇਆ ਮੈਨੂੰ ਇਹ ਸਵਾਲ, ਕਿਉਂਕਿ ਅਕਸਰ ਨਾ ਅਸੀਂ ਇਨਸਾਨ ਕਰਦੇ ਕਿ ਜਿੱਥੇ ਮੈਨੂੰ ਠੀਕ ਲੱਗਦਾ ਉਹੀ ਠੀਕ ਹੈ। ਪਸ਼ੂ ਤਾਂ ਪਸ਼ੂ ਹੁੰਦਾ, ਲੋਕ ਇੰਨਾ ਮੋਟਾ ਤੌਰ ਤੇ ਸਮਝ ਲੈਂਦੇ ਆ, ਪਰ ਪੌਲ ਹਲਸਨ ਨੇ ਔਰ ਤੁਸੀਂ ਬੜਾ ਆਸਾਨ ਸ਼ਬਦਾਂ 'ਚ ਦੱਸਿਆ ਕਿ ਜਦੋਂ ਵੀ ਤੁਸੀਂ ਖੁਦ ਬੈਠ ਕੇ ਦੇਖੋ, ਤੁਹਾਡਾ weight ਘੱਟ ਹੈ, ਕਿਸਾਨ ਦਾ weight ਪਸ਼ੂ ਨਾਲੋਂ ਘੱਟ ਹੈ, ਪਸ਼ੂ ਓਨਾ weight ਲੈ ਕੇ ਬੈਠੇਗਾ ਤਾਂ ਉਸਦੇ ਪੈਰਾਂ ਤੇ ਜਾਂ ਉਸਦੇ ਹੋਰ ਪੂਰੇ ਸਰੀਰ ਤੇ ਕੀ ਅਸਰ ਪਏਗਾ, ਇਹਦਾ ਅੰਦਾਜ਼ਾ ਬਹੁਤ ਲਗਾਉਣਾ ਮੁਸ਼ਕਲ ਨਹੀਂ ਹੈ। ਅਗਲੇ ਸਵਾਲ ਵੱਲ ਵਧਦੇ ਹਾਂ ਅਸੀਂ, ਕਿਉਂਕਿ ਇਹ ਸਾਰਾ ਸਵਾਲ ਪੁੱਛ ਰਹੇ ਸੀ। ਹੁਣ ਅਗਲਾ ਸਟੈਪ ਇਹ ਆਉਂਦਾ ਹੈ ਸੁਮੀਤ ਸਿੰਘ ਜੀ ਤੇ ਡਾਕਟਰ ਪਾਲ ਕਿ ਜਦੋਂ ਮੰਨ ਲਓ ਕਿ ਮੈਂ ਕੋਈ ਨਵਾਂ ਫਾਰਮ ਤਿਆਰ ਕਰਨਾ ਹੈ, ਉਸ ਦੇ ਕੀ ਆਈਡੀਅਲ ਤਰੀਕਾ ਹੋਣਾ ਚਾਹੀਦਾ, ਇਹਦੇ ਬਾਰੇ ਮੈਂ ਸਵਾਲ, ਕਿਉਂਕਿ ਇੱਕ ਨਵਾਂ ਫਾਰਮ ਬਣਾਉਣਾ ਹੈ, ਇਹਦਾ ਸ਼ੈੱਡ ਕਿਵੇਂ ਹੋਣਾ ਚਾਹੀਦਾ, ਕਿਵੇਂ ਆਲੇ ਦੁਆਲਾ ਕਿਵੇਂ ਹੋਣਾ ਚਾਹੀਦਾ, ਇਹ ਸਾਰਾ ਸਵਾਲ ਇਹ ਹੈ ਤੇ ਇਹਨੂੰ ਮੈਂ ਅੰਗਰੇਜ਼ੀ 'ਚ ਪੜ੍ਹ ਦੇਣਾ ਮਿਸਟਰ ਪਾਲ ਦੇ ਲਈ। What are the points to take care while starting a new farm and what should be the ideal height of a farm from side and center?
Okay, first I would like to know from which direction the wind will blow. I would like the wind to blow on the side of the barn and that it could go right through. And every time the wind will clean the air for the cows. And then I would not go over 40 meters wide of width for your barn, because in that way the wind will go easily through. The height at the side, I would At least 4 meters. So you have a really big opening for the wind to get through, and again for the fresh air. Fresh air is cheap, and you can only do it once when you start your first building your barn. And in the middle, probably it would be somewhere around 10, 11, 12 meters high to have enough roof. So when the sun comes on top of the roof, the air will get hotter just the first couple of meters below the roof, but still the cows wouldn't be in the hot air there.
ਨਵਾਂ ਸ਼ੈੱਡ ਬਣਾਉਣ ਵੇਲੇ ਉਹਨਾਂ ਨੇ ਇੱਕ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਦੱਸੀ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਜਗ੍ਹਾ 'ਤੇ ਹਵਾ ਦਾ ਬਹਾਵ ਕਿਸ ਪਾਸੇ ਨੂੰ ਹੈ, ਠੀਕ ਹੈ। ਤਾਂ ਉਸ ਹਿਸਾਬ ਨਾਲ ਤੁਸੀਂ ਆਪਦੇ ਜਿਹੜੇ ਸ਼ੈੱਡ ਨੂੰ ਪਲਾਨ ਕਰੋ ਤਾਂ ਕਿ ਜਿਹੜੀ ਫਰੈਸ਼ ਹਵਾ ਡੇਲੀ ਤੁਹਾਡੇ ਫਾਰਮ ਦੇ ਵਿੱਚੋਂ ਵਗੇ ਅਤੇ ਜਿਹੜੀ ਗੰਦੀ ਹਵਾ ਉਹਨੂੰ ਦੂਰ ਕਰੇ ਅਤੇ ਪਸ਼ੂ ਨੂੰ ਹਮੇਸ਼ਾ ਫਰੈਸ਼ ਹਵਾ ਜਿਹੜੀ ਉਹ ਮਿਲਦੀ ਰਹੇ। ਵਿਡਥ ਦੀ ਗੱਲ ਕਰ ਰਹੇ ਕਿ 40 ਮੀਟਰ ਤੋਂ ਜ਼ਿਆਦਾ ਵਿਡਥ ਜਿਹੜੀ ਹੈ ਉਹ ਆਪਣੇ ਫਾਰਮ ਦੀ ਨਾ ਹੋਵੇ। ਉਸ ਤੋਂ ਬਾਅਦ ਜਿਹੜੀ ਵੈਂਟੀਲੇਸ਼ਨ ਕਰਨਾ ਔਖਾ ਹੋ ਜਾਂਦਾ। ਹਾਈਟ ਦੀ ਜਿਹੜੀ ਗੱਲ ਕਰ ਰਹੇ ਹੈ ਕਿ ਸਾਈਡਾਂ ਦੇ ਵਿੱਚ ਜਦੋਂ ਉੱਥੇ ਜਿੱਥੇ ਥੱਲੇ ਸ਼ੈੱਡ ਆਉਂਦਾ, ਉੱਥੇ ਘੱਟੋ ਘੱਟ 4 ਮੀਟਰ ਹਾਈਟ ਜਿਹੜੀ ਹੋਣੀ ਜ਼ਰੂਰੀ ਹੈ ਤਾਂ ਕਿ ਏਅਰ ਫਲੋ ਜਿਹੜੀ ਹਵਾ ਆ ਰਹੀ ਹੈ ਉਹ ਪ੍ਰੋਪਰ ਤਰੀਕੇ ਨਾਲ ਆ ਸਕੇ। ਇਸੇ ਤਰ੍ਹਾਂ ਅਗਰ ਮਿਡਲ ਦੀ ਗੱਲ ਕਰੀਏ ਤਾਂ ਘੱਟੋ ਘੱਟ 12 ਮੀਟਰ ਜਿਹੜਾ ਹਾਈਟ ਜਿਹੜੀ ਹੋਣੀ ਜ਼ਰੂਰੀ ਹੈ। ਉਹਦਾ ਕਾਰਨ ਕੀ ਹੈ ਕਿ ਜਦੋਂ ਕਿਉਂਕਿ ਆਪਣੇ ਇੱਥੇ ਲਗਭਗ 8, 9, 10 ਮਹੀਨੇ ਗਰਮੀ ਹੁੰਦੀ ਹੈ ਅਤੇ ਸ਼ੈੱਡ 'ਤੇ ਜਦੋਂ ਸਨਲਾਈਟ ਪੈਂਦੀ ਹੈ ਤਾਂ ਉੱਥੇ ਗਰਮੀ ਬਣਦੀ ਹੈ ਅਤੇ ਉਹਦੇ 1-2 ਮੀਟਰ ਥੱਲੇ ਤੱਕ ਉਹ ਗਰਮੀ ਆਊਗੀ। ਜੇ ਸ਼ੈੱਡ ਤੁਹਾਡਾ ਛੋਟਾ ਹੈ ਤਾਂ ਉਹ ਗਰਮੀ ਥੱਲੇ ਤੱਕ ਪਸ਼ੂਆਂ ਤੱਕ ਆਊਗੀ, ਪਰ ਅਗਰ ਤੁਹਾਡਾ ਸ਼ੈੱਡ ਉੱਚਾ ਹੈ, ਉਹ ਹੋ ਸਕਦਾ 1-2 ਮੀਟਰ ਤੱਕ ਹੀ ਉਹ ਜਿਹੜੀ ਤਪਸ਼ ਰਹੇ, ਥੱਲੇ ਫਿਰ ਵੀ ਜਿਹੜਾ ਆਪਣੀ ਉਨੀ ਗਰਮੀ ਜਿਹੜੀ ਨਹੀਂ ਹੋਊਗੀ ਅਤੇ ਪਸ਼ੂ ਸਟ੍ਰੈਸ 'ਚ ਘੱਟ ਰਹਿਣਗੇ। ਅਤੇ ਇਹ ਚੀਜ਼ਾਂ ਦਾ ਧਿਆਨ ਤੁਸੀਂ ਜਦੋਂ ਰੱਖੋਗੇ ਤਾਂ ਤੁਹਾਡੇ ਪਸ਼ੂ ਦੇ ਵਿੱਚ ਜਿਹੜੀ ਤੁਸੀਂ ਕਹਿੰਦੇ ਮੈਨੇਜਮੈਂਟ ਜਿਹੜੀ ਹੋਰ ਅੱਛੀ ਹੋ ਸਕਦੀ ਹੈ।
ਇਹ ਬਹੁਤ ਜ਼ਰੂਰੀ ਗੱਲ ਤੁਸੀਂ ਦੱਸੀ ਹੈ। ਇਸ ਦੇ ਵਿੱਚ ਮੈਂ ਇੱਕ ਗੱਲ ਹੋਰ ਡਾਕਟਰ ਸੁਮਿਤ ਸਿੰਘ ਤੁਹਾਡੇ ਤੋਂ ਸਮਝਣਾ ਚਾਹਾਂਗਾ। ਜਿਹੜਾ ਤੁਸੀਂ ਵਿਡਥ 40 ਮੀਟਰ ਦੀ ਦੱਸੀ ਹੈ, 40 ਫੁੱਟ I think ਜੋ ਤੁਸੀਂ ਦੱਸਿਆ, ਉਹਦਾ 40 ਮੀਟਰ ਦੱਸੀ ਹੈ, ਇਸ ਤੋਂ ਘੱਟ ਨਹੀਂ ਹੋਣਾ ਚਾਹੀਦਾ ਜਾਂ ਇਸ ਤੋਂ ਵੱਧ ਨਹੀਂ, ਕਿ ਇਹ ਆਈਡੀਅਲ ਹੈ?
ਮੀਟਰ। ਇਸ ਤੋਂ ਵੱਧ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਤੋਂ ਵੱਧ ਵਿਡਥ ਹੋਊਗੀ ਤਾਂ ਫਿਰ ਵੈਂਟੀਲੇਸ਼ਨ ਲਈ ਤੁਹਾਨੂੰ ਬਹੁਤ ਸਾਰੇ ਫੈਨਸ ਮਤਲਬ ਉਹ ਜ਼ਿਆਦਾ ਤੁਹਾਨੂੰ ਲੱਗਣਗੇ, ਜਿਹੜਾ ਕਿ ਤੁਹਾਡਾ ਖਰਚਾ ਵਧਾਊਗਾ, ਤੇ 40 ਮੀਟਰ ਤੱਕ ਹੀ ਵਿਡਥ ਹੋਵੇ, ਇਹ ਆਈਡੀਅਲ ਹੈ।
ਇਸ ਤੋਂ ਵੱਧ ਨਹੀਂ ਹੋਣਾ ਚਾਹੀਦਾ। ਹਾਂ, ਅੱਛਾ, ਇਹ ਆਈਡੀਅਲ ਹੈਗਾ ਜੀ। ਅਗਲੇ ਸਵਾਲ ਵੱਲ ਅਸੀਂ ਵਧੀਏ। ਅਗਲਾ ਸਵਾਲ ਵੀ ਬੜਾ ਇੰਪੋਰਟੈਂਟ ਹੈ। ਇਹ ਕਹਿ ਰਹੇ ਕਿ ਜੋ ਰੋਜ਼ਾਨਾ ਜਿਹੜੀ ਗਾਂ ਹੈਗੀ ਹੈ 40-45 ਲੀਟਰ ਦੁੱਧ ਦਿੰਦੀ ਹੈ, ਤਾਂ ਉਸ ਦੀ ਜੋ ਮੇਨਟੇਨੈਂਸ ਹੈ, ਉਸ ਦਾ ਦੇਖਭਾਲ ਹੈ, ਉਹ ਕਿਸ ਤਰ੍ਹਾਂ ਕੀਤੀ ਜਾ ਸਕਦੀ, ਕੀ ਬਿਹਤਰ ਤਰੀਕਾ ਹੈਗਾ? So Mr. Paul, next question is, for high yielding cows producing more than 40 to 45 liters of milk per day, how many times should they be milked daily to maintain comfort and productivity? And does the milking frequency affect the risk of mastitis?
With a high yielding cow, it would be better for the cow to milk her more than twice a day. So you best can go up to 3 times a day. Also, we know that if you start milking 3 times a day, your milk production, the milk production of the cows that you milk 3 times a day, will go up somewhere between 10 and 15%. Why is that so? Because this cow, the udder gets fuller and fuller, and it's preventing for being produced more milk. So when you get the milk out, there's again enough room for the cow to produce milk. And it's also saving her udder, because the udder is going to be really heavy. When you can imagine if the cow produces 45 kilos of milk, then she's carrying somewhere 20, 25 kilos below her belly. So it's also better for the cow to be milked 3 times. It also prevents the cow for leaking milk. You can imagine when there's a lot of milk in the udder and she's lying down, and all the farmers have seen it on their own farm, the cow is leaking milk. So when you milk 3 times, there's less leaking milk there. And with less leaking milk, you are less likely to get mastitis, because she's not lying in the milk and the bacteria are not contaminating the milk that the cow is lying out. So for those high yielding cows, it's way better to milk them 3 times a day.
ਜਿਵੇਂ ਕਿ ਇਹ ਦੱਸ ਰਹੇ ਕਿ ਜਿਹੜੀਆਂ ਚੰਗੇ ਦੁੱਧ ਵਾਲੀ ਗਾਵਾਂ ਹੈ, ਜਿੱਥੇ ਆਪਾਂ ਦੇਖਦੇ ਹਾਂ ਕਿ ਆਮ ਤੌਰ 'ਤੇ ਆਪਾਂ ਫਾਰਮ 'ਤੇ 40-50 ਲੀਟਰ ਵਾਲੀ ਗਾਵਾਂ ਸਾਨੂੰ ਦੇਖਣ ਨੂੰ ਮਿਲ ਜਾਂਦੀਆਂ, ਤੇ ਉਹ ਕਹਿ ਰਹੇ ਕਿ ਦੋ ਤੋਂ ਜ਼ਿਆਦਾ ਵਾਰ, ਕਿ ਘੱਟੋ ਘੱਟ ਤਿੰਨ ਵਾਰ ਜਿਹੜੀ ਮਿਲਕਿੰਗ ਉਹਦੀ ਹੈ ਜ਼ਰੂਰ ਕਰੋ। ਜੇ ਤੁਸੀਂ 2 ਤੋਂ 3 ਮਿਲਕਿੰਗ 'ਤੇ ਜਾਓਗੇ, ਮੋਟਾ ਮੋਟਾ 10 ਤੋਂ 15% ਤੁਹਾਡਾ ਜਿਹੜਾ ਦੁੱਧ ਉਹ ਵਧੂਗਾ। ਉਹ ਕਿਵੇਂ ਵਧੂਗਾ ਕਿ ਫੋਰ ਐਗਜ਼ਾਮਪਲ ਤੁਸੀਂ ਦੋ ਵਾਰ ਕਰ ਰਹੇ ਹੋ, ਉਹਦੇ ਇੱਕ ਅਡਰ ਦੀ ਕਪੈਸਿਟੀ ਹੁੰਦੀ ਹੈ ਕਿ ਓਨਾ ਦੁੱਧ ਉਹ ਵਿੱਚ ਰਿਟੇਨ ਕਰ ਸਕਦਾ। ਉਹਦੇ ਬਾਅਦ ਕੀ ਹੋਊਗਾ ਕਿ ਅਗਰ ਉਹਨੇ ਉਨੀ ਕਪੈਸਿਟੀ, ਓਨਾ ਦੁੱਧ ਆ ਗਿਆ ਉਹਦੇ ਵਿੱਚ, ਉਹ ਦੁੱਧ ਬਣਾਉਣਾ ਬੰਦ ਕਰ ਦੂਗਾ ਅਤੇ ਅਡਰ 'ਤੇ ਪ੍ਰੈਸ਼ਰ ਵੀ ਜਿਹੜਾ ਉਹ ਜ਼ਿਆਦਾ ਰਹੂਗਾ। ਅਤੇ ਅਗਰ ਤੁਸੀਂ ਉਹਨੂੰ ਤਿੰਨ ਟਾਈਮ ਮਿਲਕਿੰਗ ਕਰ ਰਹੇ ਹੋ, ਤਾਂ ਫਿਰ ਉਹ ਅਡਰ 'ਚ, ਚੱਡੇ ਦੇ ਵਿੱਚ ਉਹਦੀ ਸਪੇਸ ਅਵੇਲੇਬਲ ਹੋਊਗੀ ਤਾਂ ਕਿ ਦੁਬਾਰਾ ਉਹ ਹੋਰ ਦੁੱਧ ਬਣਾ ਸਕੇ। ਦੂਸਰੀ ਚੀਜ਼ ਉਹ ਕਹਿ ਰਹੇ ਕਿ ਤੁਸੀਂ ਸੋਚ ਕੇ ਦੇਖੋ ਕਿ ਆਪਣੀ ਗਾਂ ਜਿਹੜੀ ਹੈ ਉਹ 20-25 ਲੀਟਰ ਦੁੱਧ ਜਿਹੜਾ ਆਪਣੇ ਅਡਰ 'ਚ ਲੈ ਕੇ ਘੁੰਮ ਰਹੀ ਹੈ, ਤਾਂ ਕਿੰਨਾ ਸਟ੍ਰੈਸਫੁਲ ਉਹਦੇ ਲਈ ਹੋਊਗਾ। ਅਤੇ ਕਈ ਵਾਰ ਤੁਸੀਂ ਆਪਦੇ ਫਾਰਮ 'ਤੇ ਦੇਖਿਆ ਹੀ ਹੋਣਾ ਕਿ ਪਸ਼ੂ ਦੁੱਧ ਵੀ ਲੀਕਣ ਲੱਗ ਜਾਂਦਾ। ਉਹ ਦੁੱਧ ਜਦੋਂ ਲੀਕਦਾ, ਉੱਥੇ ਪਸ਼ੂ ਬੈਠਦਾ। ਦੁੱਧ ਦੇ ਵਿੱਚ ਇਨਫੈਕਸ਼ਨ, ਬੈਕਟੀਰੀਆ ਦੀ ਜਿਹੜੀ ਪਣਪ ਹੈ ਬਹੁਤ ਤੇਜ਼ੀ ਨਾਲ ਹੁੰਦੀ ਹੈ। ਤੇ ਉਹ ਜਦੋਂ ਤੁਹਾਡੀ ਪਸ਼ੂ ਦੁੱਧ ਲੀਕ ਰਿਹਾ, ਉੱਥੇ ਪਸ਼ੂ ਬੈਠ ਰਿਹਾ, ਉੱਥੇ ਇਨਫੈਕਸ਼ਨ ਹੋਣ ਦੇ ਚਾਂਸ ਵਧਣਗੇ, ਮਸਟਾਈਟਸ ਹੋਣ ਦੇ ਚਾਂਸ ਜਿਹੜੇ ਉਹ ਵਧਣਗੇ। ਇਸ ਕਰਕੇ ਤੁਸੀਂ ਅਗਰ 2 ਤੋਂ 3 ਵਾਰ ਮਿਲਕਿੰਗ ਕਰਦੇ ਹੋ, ਤੁਹਾਨੂੰ ਦੁੱਧ ਵੀ ਵੱਧ ਮਿਲੂਗਾ ਅਤੇ ਪਸ਼ੂ ਆਪਣਾ ਮਸਟਾਈਟਸ ਤੋਂ ਵੀ ਬਚਿਆ ਰਹੂਗਾ।
ਜਿਹੜਾ ਹੈਲਪਲਾਈਨ ਨੰਬਰ ਉਹ ਜ਼ਰੂਰ ਦੁਬਾਰਾ ਤੋਂ ਤੁਹਾਨੂੰ ਯਾਦ ਦਵਾ ਦਈਏ, 86990 37369, ਜੋ ਕਿ ਹੈਲਪਲਾਈਨ ਨੰਬਰ ਹੈ, ਤੁਹਾਡੇ ਲਈ ਲਾਹੇਵੰਦ ਵਾਲਾ ਨੰਬਰ ਹੈ। ਤਾਂ ਆ ਜਾਈਏ ਸਵਾਲ ਤੇ ਜੀ। ਸਵਾਲ ਜਿਹੜਾ ਹੈਗਾ ਉਹ ਹੈਗਾ ਕਿ ਭਾਰਤੀ ਹਾਲਾਤ, ਜੋ ਪੰਜਾਬ ਦਾ ਜੋ ਸੂਬਾ ਹੈ ਜਾਂ ਹਿੰਦੁਸਤਾਨ ਹੈ, ਇੱਥੇ ਜੇ ਕੋਈ ਫਾਰਮ, ਡੇਅਰੀ ਫਾਰਮ ਸਥਾਪਿਤ ਕਰਨਾ ਤਾਂ ਕੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਊਬਿਕਲ ਕਿਵੇਂ ਹੋਣੇ ਚਾਹੀਦੇ ਹੈ, ਸਟਰਕਚਰ ਕਿਵੇਂ ਹੋਣਾ ਚਾਹੀਦਾ ਹੈ, ਉਹਦੇ ਨਾਲ ਸੰਬੰਧਿਤ ਸਵਾਲ ਹੈ। ਤਾਂ ਮਿਸਟਰ ਪੌਲ ਦੇ ਮੈਂ ਸਵਾਲ ਪੜ੍ਹਦੇ ਹਾਂ ਅੰਗਰੇਜ਼ੀ ਦੇ ਵਿੱਚ। Considering Indian conditions, which system is better for dairy farms? Loose housing with cubicles or without cubicle housing?
It's not only for Indian circumstances, it's for all the world. What I started with is we brought the cows from nature into a barn, and we have to bring nature back into the barn. So in nature there are no cubicles, there is no iron where the cow can hurt herself against. So it's a barn without cubicles because there's less iron to hurt. It's easier for her to have her natural behavior. Like you can imagine, if you have a cubicle standing there, and some other cow is chasing because she's in heat or she wants to be the boss, then she can hurt herself against the iron. But I think what's very important with loose houses, don't overstock. If you overstock, then the bedding will get too wet. Your cows are going to get dirty, and there's a more like chance for getting mastitis over there. But always remember, try to put a cow in the best comfort by bringing her back to nature.
ਅਸੀਂ ਨੇਚਰ ਤੋਂ ਜਿਹੜਾ ਪਸ਼ੂ ਚੱਕ ਕੇ ਆਪਣੇ ਫਾਰਮ 'ਚ ਲੈ ਕੇ ਆਏ ਹਾਂ ਤੇ ਹੁਣ ਸਾਨੂੰ ਚਾਹੀਦਾ ਹੈ ਕਿ ਉਹ ਨੇਚਰ ਨੂੰ ਵੀ ਅਸੀਂ ਫਾਰਮ 'ਚ ਲੈ ਕੇ ਆਈਏ। ਤੇ ਜਦੋਂ ਪਸ਼ੂ ਨੇਚਰ 'ਚ ਸੀਗਾ ਤਾਂ ਉਹਨੂੰ ਕੋਈ ਵੀ ਉਹਦੇ ਰੋਕਣ ਲਈ ਲੋਹਾ ਨਹੀਂ ਸੀ, ਤੇ ਜਿੰਨਾ ਲੋਹਾ ਘੱਟ ਹੋਊਗਾ ਓਨਾ ਪਸ਼ੂ ਜ਼ਿਆਦਾ ਕੰਫਰਟੇਬਲ ਜਿਹੜਾ ਉਹ ਹੋਊਗਾ। ਤੇ ਇਸ ਕਰਕੇ ਜਿਹੜੀ ਕਿਊਬੀਕਲ ਤੋਂ ਜਿਹੜਾ ਉਹ ਕਹਿ ਰਹੇ ਕਿ ਅਗਰ ਓਪਨ ਪੈਡਕ ਹੋਊਗਾ ਉਹ ਜ਼ਿਆਦਾ ਬੈਟਰ ਹੈ ਪਸ਼ੂ ਦੇ ਰੱਖ ਰਖਾਵ ਲਈ। ਤੇ ਪਰ ਉਹਦੇ 'ਚ ਵੀ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਇਹ ਨਾ ਹੋਵੇ ਕਿ ਥੋੜ੍ਹੀ ਜਗ੍ਹਾ 'ਚ ਤੁਸੀਂ ਓਪਨ ਹਾਊਸਿੰਗ ਦੇ ਵਿੱਚ ਵੀ ਥੋੜ੍ਹੀ ਜਗ੍ਹਾ ਦੇ ਵਿੱਚ ਵੀ ਜ਼ਿਆਦਾ ਪਸ਼ੂ ਰੱਖੋ। ਮਤਲਬ ਕਹਿਣ ਦਾ ਮਤਲਬ ਹੈ ਕਿ ਉੱਥੇ ਪਸ਼ੂ 10 ਰਹਿ ਸਕਦੇ, ਜਗ੍ਹਾ 19 ਹੈ, ਤੁਸੀਂ 12 ਰੱਖੋ ਜਾਂ 14 ਰੱਖ ਰਹੇ ਹੋ, ਤਾਂ ਉਹ ਵੀ ਕਿਤੇ ਨਾ ਕਿਤੇ ਓਪਨ ਪੈਡਕ 'ਚ ਵੀ ਅਗਰ ਹੋਊਗਾ ਤੇ ਉਹ ਪ੍ਰੋਬਲਮ ਕ੍ਰੀਏਟ ਕਰੂਗਾ, ਥਾਂ ਜ਼ਿਆਦਾ ਗਿੱਲਾ ਰਹੂਗਾ, ਮਸਟਾਈਟਸ ਹੋਣ ਦੇ ਚਾਂਸਸ ਜ਼ਿਆਦਾ ਹੋਣਗੇ। ਤੇ ਪ੍ਰੋਪਰ ਸਪੇਸ ਜਿਹੜੀ ਹੈ ਉਹ ਪਸ਼ੂ ਨੂੰ ਮਿਲਣੀ ਚਾਹੀਦੀ ਹੈ ਤਾਂ ਕਿ ਪਸ਼ੂ ਚੰਗਾ ਪਰਫਾਰਮ ਕਰ ਸਕੇ।
ਧੰਨਵਾਦ ਮਿਸਟਰ ਸੁਮਿਤ ਸਿੰਘ, ਤੁਸੀਂ ਇੰਨੇ ਆਸਾਨ ਤਰੀਕੇ ਨਾਲ ਸਾਨੂੰ ਪੰਜਾਬੀਆਂ ਨੂੰ ਗੱਲ ਦੱਸੀ ਹੈ। ਮੈਨੂੰ ਲੱਗਦਾ ਕਿ ਬਹੁਤ ਸਾਰੇ ਜਿਹੜੇ ਦਰਸ਼ਕ ਹੋਣਗੇ ਉਹਨਾਂ ਨੇ ਮਨ ਬਣਾ ਲਿਆ ਹੋਣਾ, ਜਿਹੜੇ ਮਨ 'ਚ ਹੋਣਾ ਕਿ ਯਾਰ ਫਾਰਮ ਬਣਾਈਏ ਨਾ ਬਣਾਈਏ, ਤਾਂ ਬਹੁਤ ਲਾਹੇਵੰਦ ਹੋਏਗਾ। ਤੇ ਹੁਣ ਆ ਗਿਆ ਜੀ ਪਾਰਟ ਉਹ ਜਿਸ ਦੀ ਗੱਲ ਅਸੀਂ ਕਰ ਰਹੇ ਸੀ Season 6 ਦਾ, ਜੋ ਇਸ ਵਾਰ ਅਸੀਂ ਇੰਪੋਰਟੈਂਟ ਚੀਜ਼ ਜੋੜੀ ਹੈ, ਉਹ ਜੋੜੀ ਹੈ ਤੁਹਾਡੇ ਤੋਂ ਸਵਾਲ ਪੁੱਛਿਆ ਜਾਏਗਾ ਤੁਸੀਂ ਚਾਰ ਆਪਸ਼ਨ ਦਿਆਂਗੇ, ਚਾਰਾਂ ਆਪਸ਼ਨਾਂ ਦੇ ਜੋ ਸਹੀ ਹੋਏਗਾ, ਤੁਹਾਨੂੰ ਉਸ ਦੀ ਇਵਜ਼ ਦੇ ਵਿੱਚ AseesFeed ਤੇ ਅਸੀਸ ਵੱਲੋਂ ਸਪਲੀਮੈਂਟ ਪ੍ਰੋਵਾਈਡ ਕੀਤੇ ਜਾਣਗੇ। ਤਾਂ ਇਹ ਇਨਾਮ ਜਿੱਤਣ ਦਾ ਤੁਹਾਡੇ ਕੋਲ ਮੌਕਾ ਹੈ। ਤਾਂ ਇਸ ਐਪੀਸੋਡ ਦਾ ਜੋ ਸਵਾਲ ਹੈ, ਉਸ ਸਵਾਲ ਬਾਰੇ ਵੀ ਅਸੀਂ ਤੁਹਾਨੂੰ ਦੱਸ ਦਈਏ। ਜੋ ਸਵਾਲ ਹੈ, ਉਹਨੂੰ ਨੋਟ ਕਰ ਲਓ ਧਿਆਨ ਨਾਲ ਔਰ ਸਾਡਾ ਹੈਲਪਲਾਈਨ ਨੰਬਰ ਤੁਹਾਨੂੰ ਪਤਾ ਹੈ, 86990 37369। ਇਸ ਤੇ ਤੁਸੀਂ ਮਿਸ ਕਾਲ ਦੇ ਕੇ, ਮੈਸੇਜ ਭੇਜ ਕੇ ਤੁਸੀਂ ਆਪਣਾ ਜਵਾਬ ਦਰਜ ਕਰਾ ਸਕਦੇ ਹੋ। ਇੱਕ ਗਾਂ ਨੂੰ ਪੂਰੇ ਦਿਨ 'ਚ, ਜੀ ਹਾਂ, ਇੱਕ ਗਾਂ ਨੂੰ ਪੂਰੇ ਦਿਨ 'ਚ ਕਿੰਨੇ ਲੀਟਰ ਪਾਣੀ ਦੇਣਾ ਚਾਹੀਦਾ ਹੈ? ਇਹ ਸਵਾਲ ਹੈ। ਤੁਸੀਂ ਸੋਚੋਗੇ ਕਿ ਇਹ ਕਿਸ ਤਰ੍ਹਾਂ ਦਾ ਸਵਾਲ ਹੈ, ਸਾਨੂੰ ਪਤਾ ਹੀ ਹੈ, ਪਰ ਆਪਸ਼ਨ ਦੇਖ ਲੈਂਦੇ ਹਾਂ, ਫਿਰ ਦੇਖਦੇ ਹਾਂ ਕਿੰਨੇ ਕੁ ਸਹੀ ਹੋ ਤੁਸੀਂ। 50 ਤੋਂ 100 ਲੀਟਰ ਆਪਸ਼ਨ 1 ਨੰਬਰ ਆਪਸ਼ਨ ਏ ਹੈ, ਦੂਜਾ 100 ਤੋਂ 150 ਲੀਟਰ, 150 ਤੋਂ 200 ਲੀਟਰ ਜਾਂ 200 ਤੋਂ 250 ਲੀਟਰ ਇੱਕ ਗਾਂ ਨੂੰ ਪੂਰੇ ਦਿਨ 'ਚ ਪਾਣੀ ਦੇਣਾ ਚਾਹੀਦਾ ਹੈ। ਇਹ ਤੁਸੀਂ ਸਵਾਲ ਦਾ ਜਵਾਬ ਦੇਣਾ ਹੈ। ਇਸ ਸਵਾਲ ਦਾ ਜਵਾਬ ਅਸੀਂ ਤੀਜੇ ਐਪੀਸੋਡ ਦੇ ਵਿੱਚ ਜੋ ਡਰਾਅ ਦੇ ਰਾਹੀਂ ਕੱਢਾਂਗੇ। ਜੋ ਜੇਤੂ ਹੋਏਗਾ, ਉਸ ਨੂੰ ਮਿਲੇਗਾ AseesFeed ਦੇ ਬੈਗਸ ਮਿਲਣਗੇ, ਇਸ ਤੋਂ ਇਲਾਵਾ ਸਪਲੀਮੈਂਟਸ ਮਿਲਣਗੇ। ਤੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਧੰਨਵਾਦ, ਤੁਸੀਂ ਪਾਰਟਿਸਿਪੇਟ ਕੀਤਾ। ਮੈਂ ਧੰਨਵਾਦ ਕਰਨਾ ਚਾਹੂੰਗਾ ਡਾਕਟਰ ਸੁਮਿਤ ਸਿੰਘ ਹੋਰਾਂ ਦਾ ਤੇ ਮਿਸਟਰ ਪੌਲ ਹਲਸਨ ਹੋਰਾਂ ਦਾ, ਜਿਨ੍ਹਾਂ ਨੇ ਆਪਣੀ ਐਕਸਪਰਟੀਜ਼ ਸਾਡੇ ਸਾਹਮਣੇ ਲੈ ਕੇ ਆਂਦੀ। ਤਾਂ ਮੈਨੂੰ ਉਮੀਦ ਹੈ ਕਿ ਇਹਨਾਂ ਦੇ ਜਵਾਬਾਂ ਰਾਹੀਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਕਿਤੇ ਥੋੜ੍ਹੀ ਬਹੁਤ ਗਲਤੀਆਂ ਅਸੀਂ ਕਰ ਰਹੇ ਹੋਵਾਂਗੇ DairyFarming ਦੇ ਵਿੱਚ, ਤਾਂ ਉਹਨੂੰ ਵੀ ਅਸੀਂ ਸੁਧਾਰ ਲਵਾਂਗੇ। ਧੰਨਵਾਦ।